Jagbani ਤੁਸੀਂ ਦੇਖ ਰਹੇ ਹੋ। ਤਰਨਤਾਰਨ ਜ਼ਿਮਨੀ ਚੋਣ ਹੈ ਔਰ ਇਹ ਚੋਣ 27 ਦੀ ਟੋਨ ਸੈੱਟ ਕਰੇਗਾ ਕਿ 27 ਨੂੰ ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈ ਕਿ ਉਹ ਦੁਬਾਰਾ ਤੋਂ ਆਉਂਦੀ ਹੈ ਜਾਂ ਫਿਰ ਕਿਸੇ ਹੋਰ ਪਾਰਟੀ ਲਈ ਜਾਂ ਫਿਰ ਕੀ ਹੋਏਗਾ। ਔਰ ਇਹ ਬਹੁਤ ਅਹਿਮ ਹੈ ਕਿਉਂ ਫਿਲਹਾਲ ਮੈਂ ਤਰਨਤਾਰਨ ਦੇ ਇੱਕ ਜਿਹੜਾ ਚੋਣ ਹੈ, ਚੋਣ ਕੇਂਦਰ ਹੈ, ਉਸ ਦੇ ਬਾਹਰ ਖੜਾ ਹਾਂ ਔਰ ਇਸ ਸਮੇਂ ਲੋਕ ਜਿਹੜੇ ਨੇ, ਕਿਉਂਕਿ ਸਵੇਰ ਦਾ ਸਮਾਂ ਹੈ ਔਰ ਘੱਟ ਲੋਕ ਨੇ, ਪਰ ਇਹ ਤਸਵੀਰਾਂ ਜਿਹੜੀਆਂ ਨੇ ਇਹ ਬਿਆਨ ਕਰ ਰਹੀਆਂ ਨੇ, ਕਿਉਂਕਿ ਬਾਈ ਇਲੈਕਸ਼ਨ ਹੈ ਔਰ ਬਾਈ ਇਲੈਕਸ਼ਨ ਜੇ ਅਹਿਮ ਉਸ ਤੋਂ ਪਹਿਲਾਂ ਹੋ ਜਾਵੇ, ਜਦੋਂ 27 ਦੀ ਚੋਣ ਜਿਹੜੀ ਆ ਉਹ ਆਪਾਂ ਕਹੀਏ ਕਿ ਨੇੜੇ ਆ ਬਹੁਤ, ਤਾਂ ਫਿਰ ਇੱਕ ਹਿਸਾਬ ਦੇ ਨਾਲ ਇਹ ਟੈਸਟ ਹੈ ਸਾਰੀਆਂ ਪਾਰਟੀਆਂ ਦਾ, ਜਿਹੜੀਆਂ ਸੱਤਾਧਾਰੀ ਵੀ ਹੋਣ ਜਾਂ ਫਿਰ ਸੱਤਾ ਤੋਂ ਬਾਹਰ ਵਾਲੀਆਂ ਪਾਰਟੀਆਂ ਓਪੋਜੀਸ਼ਨ 'ਚ ਬੈਠੀਆਂ ਹੋਣ, ਉਹਨਾਂ ਸਾਰਿਆਂ ਦੇ ਲਈ ਇਹ ਟੈਸਟ ਹੋ ਸਕਦਾ ਆ। ਇਹ ਤਸਵੀਰਾਂ ਜਿਹੜਾ ਆ ਇੱਕ ਬੂਥ ਹੈ ਜਿਸ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਟੋਟਲ ਜੇ ਗੱਲ ਕੀਤੀ ਜਾਵੇ, 2 ਲੱਖ ਜਿਹੜੇ ਵੋਟਰ ਨੇ ਉਸ ਕਿਸਮਤ ਜਿਹੜੀ ਹੈ ਉਹ ਤੈਅ ਕਰਨਗੇ ਅੱਜ ਵੱਖਰੇ ਵੱਖਰੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ। ਪਰ ਇਹ ਤਸਵੀਰ ਜਿਹੜੀ ਹੈ ਇਹ ਸਭ ਕੁਝ ਸਾਫ਼ ਕਰਦੀ ਨਜ਼ਰ ਆ ਰਹੀ ਹੈ ਕਿ ਕਿਵੇਂ ਜਿਹੜਾ ਹੋਏਗਾ। ਫਿਲਹਾਲ ਤਸਵੀਰ ਜਿਹੜੀ ਹੈ ਉਹ ਦੱਸਾਂਗੇ ਤੁਹਾਨੂੰ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ ਕਿ ਉਹਨਾਂ ਦੇ ਮੁੱਦੇ ਜਿਹੜੇ ਆ ਤਰਨਤਾਰਨ ਨੂੰ ਲੈ ਕੇ ਕੀ ਨੇ। ਸਤਿ ਸ਼੍ਰੀ ਅਕਾਲ ਜੀ। ਫਿਲਹਾਲ ਲਗਾਤਾਰ ਜਿਹੜੀਆਂ ਲੋਕ ਨਿਕਲ ਰਹੇ ਨੇ ਵੋਟ ਜਿਹੜੀ ਹੈ ਪਾ ਕੇ, ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕੌਣ ਜਿਹੜਾ ਆ ਉਹ ਕੀ ਚਾਹੁੰਦਾ ਹੈ ਤਰਨਤਾਰਨ ਦੀ, ਤਰਨਤਾਰਨ ਦੀ ਨਬਜ਼ ਕੀ ਹੈ, ਇੱਥੇ ਦੇ ਲੋਕਾਂ ਜਿਹੜੇ ਨੇ ਉਹਨਾਂ ਦੇ ਲਈ ਵਿਕਾਸ ਦਾ ਮਤਲਬ ਕੀ ਆ, ਉਹਨਾਂ ਦੇ ਮੁੱਦੇ ਕੀ ਨੇ ਔਰ ਕਿੱਥੋਂ ਜਾ ਰਹੇ ਨੇ ਔਰ ਕਿਵੇਂ ਜਿਹੜੀਆਂ ਵੋਟਸ ਜਿਹੜੀਆਂ ਨੇ ਉਹ ਪਾ ਰਹੇ ਨੇ। ਫਿਲਹਾਲ ਇਹ ਕੈਂਡੀਡੇਟ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਕਿ ਅੰਦਰ ਜਾ ਰਹੇ ਨੇ, ਵੋਟ ਪਾਉਣ ਜਾ ਰਹੇ ਨੇ ਔਰ ਤਸਵੀਰ ਹੈ ਇਹ, ਕਿਉਂਕਿ ਹਜੇ ਜਿੱਦਾਂ ਸਵੇਰ ਦਾ ਸਮਾਂ ਆ ਔਰ ਉਸ ਕਰਕੇ ਵੀ ਜਿਹੜਾ ਕਹਿ ਲਈਏ ਕਿ ਇੰਨੇ ਲੋਕ ਜਿਹੜੇ ਆ ਸਵੇਰੇ ਸਵੇਰੇ ਨਹੀਂ ਨਿਕਲਦੇ, ਪਰ ਫਿਰ ਵੀ ਇਹ ਬੂਥ ਜਿਹੜਾ ਆ ਸ਼ਹਿਰ ਦਾ ਬਿਲਕੁਲ ਐਂਟਰੈਂਸ ਤੇ ਬੂਥ ਹੈ, ਇਸ ਕਰਕੇ ਇੱਥੇ ਬਾਕੀ ਬੂਥਾਂ ਦੇ ਨਾਲੋਂ ਵਧੀਆ ਤੁਹਾਨੂੰ ਫੁੱਟਫਾਲ ਦਿਖੇਗਾ ਔਰ ਲੋਕ ਜਿਹੜੇ ਨੇ ਵੋਟ ਪਾਉਂਦੇ ਨਜ਼ਰ ਆਉਣਗੇ। ਫਿਲਹਾਲ ਲੋਕ ਜਿਹੜੇ ਨਿਕਲਦੇ ਨੇ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਗੱਲਬਾਤ ਕਰੀਏ ਔਰ ਪੁੱਛ ਸਕਦੇ ਹਾਂ ਉਹਨਾਂ ਤੋਂ ਵੀ ਉਹਨਾਂ ਨੂੰ ਕੀ ਲੱਗਦਾ ਹੈ ਕਿ ਕਿਹੜੇ ਕਿਹੜੇ ਮੁੱਦੇ ਨੇ। ਬਾਬੇ, ਸਤਿ ਸ਼੍ਰੀ ਅਕਾਲ। ਵੋਟ ਪਾ ਜਾਂਦੀ ਹੈ ਜੀ?
ਪੈ ਗਈ ਆ।
ਕੀ ਕੀ ਮੁੱਦੇ ਲੱਗਦੇ ਆ ਤਰਨਤਾਰਨ ਦੇ ਤੁਹਾਨੂੰ?
ਮੈਂ ਕੋਈ ਕਮੈਂਟ ਕੋਈ ਨਹੀਂ ਕਰ ਸਕਦਾ।
ਨਹੀਂ, ਫਿਰ ਵੀ ਤੁਸੀਂ
ਮੈਂ ਬਿਰਧ ਆ, ਮੈਨੂੰ ਇੰਨੀ ਨੌਲੇਜ ਨਹੀਂ ਗੀ ਰਹੀ, ਯਾਦਦਾਸ਼ਤ ਘਟੀ ਆ।
ਠੀਕ ਹੈ ਜੀ।
ਰਿਐਲਿਟੀ ਆ।
ਹਾਂਜੀ, ਵੋਟ ਜ਼ਰੂਰ ਪਾਉਂਦੇ ਨੇ। ਪੰਜਾਬ ਦੀ ਇੱਕ ਖਸਲਤ ਵੀ ਹੈਗੀ ਹੈ ਕਿ ਜਿਹੜੇ ਲੋਕ ਸਿਆਣੇ ਬਜ਼ੁਰਗ ਨੇ ਉਹ ਵੋਟ ਜ਼ਰੂਰ ਪਾਉਂਦੇ ਨੇ। ਹਾਲਾਂਕਿ ਮੁੱਦੇ ਕੀ ਨੇ ਜਾਂ ਕਿ ਕਿਹੜੇ ਨੇ ਉਹ ਅਸੀਂ ਲੋਕਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਤਰਨਤਾਰਨ ਜਿਹੜਾ ਆ ਉਹ ਕਿੰਨਾ ਕਿੰਨਾ ਮੁੱਦਿਆਂ ਦੇ ਉੱਤੇ ਆਪਣਾ ਜਿਹੜਾ ਆ ਉਹ ਕੈਂਡੀਡੇਟ ਚੁਣੇਗਾ ਜਾਂ ਉਹਨਾਂ ਦੇ ਲਈ ਖਾਸ ਕੀ ਹੋਏਗਾ ਇਸ ਇਲੈਕਸ਼ਨ ਦੇ ਵਿੱਚ। ਇਹ ਸਾਰਾ ਕੁਝ ਜਿਹੜਾ ਆ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ।
ਮੈਂ ਜਿਵੇਂ ਦੱਸ ਰਿਹਾ ਕਿ ਹਲੇ ਸਵੇਰ ਦਾ ਸਮਾਂ ਆ, ਥੋੜੇ ਲੋਕ ਨੇ, ਪਰ ਇਹ ਉਹ ਲੋਕ ਨੇ ਜਿਹੜੇ ਕਿ ਜਿਨ੍ਹਾਂ ਨੂੰ ਪਤਾ ਹੈ ਕਿ ਉਹਨਾਂ ਦੀ ਵੋਟ ਜਿਹੜੀ ਹੈ ਉਹ ਮੈਟਰ ਕਰਦੀ ਹੈ। ਅਸੀਂ ਬਹੁਤ ਵਾਰ ਕਹਿੰਦੇ ਹਾਂ ਕਿ ਬਾਈ ਇਲੈਕਸ਼ਨ ਦੇ ਵਿੱਚ ਉਨਾ ਫੁੱਟਫਾਲ ਨਹੀਂ ਹੁੰਦਾ, ਪਰ ਜਿਸ ਹਿਸਾਬ ਦੇ ਨਾਲ ਅੱਜ ਕੱਲ੍ਹ ਲੋਕ ਬਾਹਰ ਨਿਕਲ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਵੋਟ ਜਿਹੜੀ ਹੈ, ਇੱਕ ਵੀ ਵੋਟ ਜਿਹੜੀ ਹੈ ਉਹ ਕਿੰਨੀ ਮਾਇਨੇ ਕਰਦੀ ਆ ਔਰ ਕਿਵੇਂ ਕਿਵੇਂ ਜਿਹੜਾ ਆ ਹੋਏਗਾ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਰਨਤਾਰਨ ਦਾ ਐਂਟਰ ਕਰਦਿਆਂ ਹੀ ਇਹ ਪੋਲਿੰਗ ਬੂਥ ਹੈ, ਜਿੱਥੇ ਕਿ ਲੋਕ ਅੱਜ ਉਹਨਾਂ ਕੈਂਡੀਡੇਟਾਂ ਦੀ ਕਿਸਮਤ ਜਿਹੜਾ ਆ ਆਪਾਂ ਕਹਿ ਲਈਏ ਕਿ ਬੰਦ ਕਰ ਦੇਣਗੇ, ਜਿਹੜੇ ਕੈਂਡੀਡੇਟ ਜਿਹੜੇ ਨੇ ਇਸ ਪਿਛਲੇ ਕਈ ਦਿਨਾਂ ਤੋਂ ਧੂਆਂ ਧਾਰ ਉਹਨਾਂ ਦਾ ਜਿਹੜਾ ਆ ਚੱਲ ਰਿਹਾ ਸੀਗਾ ਕਿ ਅਸੀਂ ਇਸ ਚੀਜ਼ ਲਈ ਕਰ ਰਹੇ ਹਾਂ, ਅਸੀਂ ਉਸ ਚੀਜ਼ ਲਈ ਕਰ ਰਹੇ ਹਾਂ। ਔਰ ਮੈਨੂੰ ਲੱਗਦਾ ਵੀ ਇੱਕ ਤਰੀਕੇ ਦੇ ਨਾਲ ਇਹ ਬਹੁਤ ਖਾਸ ਗੱਲ ਹੈ ਜਦੋਂ ਵੋਟਰ ਜਿਹੜਾ ਆ ਅਵੇਅਰ ਹੁੰਦਾ ਆ। ਫਿਲਹਾਲ ਇਹ ਤਰਨਤਾਰਨ ਦੇ ਪੋਲਿੰਗ ਬੂਥ ਦੀਆਂ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਜਿਹੜਾ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਕੌਣ ਜਿਹੜਾ ਹੈ ਉਹ ਕਿਸ ਨੂੰ ਚੁਣ ਰਿਹਾ, ਕਿਹੜੇ ਮੁੱਦਿਆਂ ਤੇ ਚੁਣ ਰਿਹਾ ਔਰ ਆਮ ਬੰਦਾ ਜਿਹੜਾ ਆ ਉਹਦੇ ਕੀ ਮੁੱਦੇ ਨੇ। ਠੀਕ ਹੈ, ਤਰਨਤਾਰਨ ਦੇ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਵੀ ਆ ਬੜੇ ਅਹਿਮ ਮੁੱਦੇ ਆ ਜਿਨ੍ਹਾਂ ਦੇ ਉੱਤੇ ਵੋਟ ਪਾਈ ਜਾਣੀ ਚਾਹੀਦੀ ਆ, ਜਾਂ ਤੁਸੀਂ ਦੇਖਦੇ ਹੋ ਕਿ ਤੁਸੀਂ ਲੰਮਾ ਸਮਾਂ ਤੋਂ ਵੋਟ ਪਾਉਂਦੇ ਹੋਣਗੇ?
ਹਾਂਜੀ।
ਮੁੱਦੇ ਕਿਹੜੇ ਨੇ ਤੁਹਾਡੇ ਸ਼ਹਿਰ ਦੇ?
ਸ਼ਹਿਰ ਦੇ ਤੇ ਹੁਣ ਇਹ ਪਾਰਟੀਆਂ ਨੂੰ ਦੁਨੀਆ ਅੱਕੀ ਪਈ ਆ।
ਹਾਂ, ਸਹੀ ਹੈ। ਫਿਰ ਤੁਸੀਂ ਨੋਟਾ ਨੱਪ ਕੇ ਆਏ ਹੋ?
ਹਾਂਜੀ।
ਤੁਸੀਂ ਫਿਰ ਪਾਰਟੀਆਂ ਨੂੰ ਕਹਿੰਦੇ ਹੋ ਦੁਨੀਆ ਅੱਕੀ ਹੋਈ ਹੈ, ਪਰ ਫਿਰ ਵੀ ਤੁਹਾਨੂੰ ਲੱਗਦਾ ਵੀ ਕੀ ਸੁਧਾਰ ਹੋਣੇ ਚਾਹੀਦੇ ਆ ਜਾਂ?
ਸੁਧਾਰ ਇਹੋ ਜਿਹਾ ਬੰਦਾ ਹੋਣਾ ਚਾਹੀਦਾ ਵੀ ਜਿਹੜਾ ਸ਼ਹਿਰ ਦਾ ਸੁਧਾਰ ਕਰੇ।
ਸ਼ਹਿਰ ਦਾ ਸੁਧਾਰ ਕਰੇ, ਠੀਕ ਹੈ ਜੀ।
ਹਾਂਜੀ, ਨਸ਼ਾ ਜਿਹੜਾ ਨਾ ਬੰਦ ਹੋ ਜੇ।
ਇਸ ਬੈਲਟ 'ਚ ਨਸ਼ਾ ਜ਼ਿਆਦਾ ਆ?
ਹਾਂਜੀ, ਸ਼ਹਿਰ 'ਚ ਬਹੁਤ ਨਸ਼ਾ।
ਸਹੀ, ਮਿਹਰਬਾਨੀ ਗੱਲ ਕਰਨ ਦੇ ਲਈ। ਪਾਰਟੀਆਂ ਜਿਹੜੀਆਂ ਮਰਜ਼ੀ ਹੋਣ, ਪੰਜਾਬ ਦੇ ਮੁੱਦੇ ਤੇ ਉਹੀ ਹੈ ਔਰ ਲੋਕ ਚਾਹੁੰਦੇ ਆ ਵੀ ਨਸ਼ਾ ਜਿਹੜਾ ਆ ਉਹ ਖਤਮ ਹੋਵੇ, ਨਸ਼ਾ ਜਿਹੜਾ ਆ ਉਸ ਨੂੰ ਧੁਰ ਤੋਂ ਖਤਮ ਕਰਨ ਦੇ ਬਾਰੇ ਸੋਚੇ ਨੇ। ਫਿਲਹਾਲ ਇਹ ਇੱਕ ਬੂਥ ਹੈ, ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਇਹ ਸਾਨੂੰ ਹੋਰ ਬੂਥ ਤੇ ਵੀ ਦਿਖਾਈਏ। ਫਿਲਹਾਲ ਇਹ ਪੰਜਾਬ ਪੁਲਿਸ ਦਾ ਕਨਵੇ ਆਇਆ ਆ ਔਰ ਸਿਕਿਉਰਿਟੀ ਚੈੱਕ ਹੈ, ਅਫੀਸ਼ੀਅਲਸ ਆ ਰਹੇ ਨੇ ਔਰ ਹਰ ਕੋਈ ਪਹੁੰਚ ਰਿਹਾ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਗੱਲਾਂ ਬਾਤਾਂ ਜਿਹੜੀਆਂ ਵੀ ਤੁਹਾਡੇ ਨਾਲ ਕਰਦੇ ਰਹੀਏ ਔਰ ਨਾਲ ਦੇ ਨਾਲ ਤੁਹਾਨੂੰ ਇਹ ਦਿਖਾਉਂਦੇ ਰਹੀਏ ਕਿ ਕੀ ਜਿਹੜਾ ਆ ਇੱਥੇ ਚੱਲ ਰਿਹਾ ਹੈ। ਫਿਲਹਾਲ ਇਹ ਤਸਵੀਰ ਤਰਨਤਾਰਨ ਸਿਟੀ ਦੀ ਹੈ, ਜਿੱਥੇ ਕਿ ਪੋਲਿੰਗ ਬੂਥ ਦੇ ਬਾਹਰ ਸਿਕਿਉਰਿਟੀ ਡਿਪਲੋਇਮੈਂਟ ਸਭ ਕੁਝ ਹੈ, ਪਰ ਮੁੱਦੇ ਕੀ ਨੇ ਉਹਨਾਂ ਦੇ ਉੱਤੇ ਵੀ ਗੱਲਬਾਤ ਅਸੀਂ ਕਰਦੇ ਰਵਾਂਗੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਔਰ jagbani ਤੋਂ ਤੁਸੀਂ ਦੇਖ ਰਹੇ ਹੋ ਤਸਵੀਰ।